ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਲਵਾਈਏ ਹਾਜ਼ਰੀਆਂ ਔਰ ਸ਼ਹੀਦ ਪਿਤਾ ਦੇ ਪੁੱਤਰ, ਸ਼ਹੀਦ ਪੁੱਤਰਾਂ ਦੇ ਪਿਤਾ, ਮਾਤਾ ਗੁਜਰੀ ਦੀ ਅੱਖੀਆਂ ਦੇ ਤਾਰੇ, ਪਟਨੇ ਦੇ ਵਾਸੀ, ਪੰਥ ਦੇ ਬਾਨੀ, ਪੁੱਤਰਾਂ ਦੇ ਦਾਨੀ, ਮਰਦਾ ਗਮੜਾ ਵਰਿਆਮ ਅਕੇਲਾ, ਨੀਲੇ ਦੇ ਸ਼ਾਹ ਸਵਾਰ, ਚਿੱਟਿਆਂ ਬਾਜਾਂ ਵਾਲੇ ਸ਼ਮਸ਼ੇਰੇ ਬਹਾਦਰ, ਕੌਮ ਦੇ ਮਹਾਨ ਜਰਨੈਲ ਯੋਧੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਦੁਹਰਾਈਏ। ਸਾਰੀ ਸੰਗਤ ਪਿਆਰ, ਸ਼ਰਧਾ, ਭਾਵਨਾ ਦੇ ਨਾਲ ਆਪਣੀ ਰਸਨਾ ਦੁਆਰਾ ਇੱਕ ਵਾਰ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਹਾਜ਼ਰੀ ਭਰ ਰਹੇ ਹੋ ਜੋ ਮਾਲਵੇ ਦੀ ਆਨ ਬਾਨ ਸ਼ਾਨ ਭਾਈ ਬਹਿਲੋ ਸਭ ਤੋਂ ਪਹਿਲੋਂ, ਜਿਨ੍ਹਾਂ ਦੇ ਪਾਵਨ ਸਥਾਨ ਤੇ ਹਾਜ਼ਰੀਆਂ ਭਰ ਰਹੇ ਹੋ, ਦਸਵੀਂ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰ ਮਹੀਨੇ ਇਸ ਪਾਵਨ ਸਥਾਨ ਤੇ ਦਸਵੀਂ ਦਾ ਦਿਹਾੜਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਲਾਕਾ ਨਿਵਾਸੀ ਗੁਰਸਿੱਖ ਸੰਗਤਾਂ, ਨਗਰ ਨਿਵਾਸੀ ਗੁਰਸਿੱਖ ਸੰਗਤਾਂ ਔਰ ਗੁਰਦੁਆਰਾ ਸਾਹਿਬ ਜੀ ਦੀ ਲੋਕਲ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਮਿਲ ਕੇ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਇਹ ਦਿਹਾੜਾ ਮਨਾਉਂਦੇ ਆ ਰਹੇ ਆ। ਅੱਜ ਇਹ ਸਾਲਾਨਾ ਤਿਉਹਾਰ ਦੁਸਹਿਰੇ ਦਾ ਤਿਉਹਾਰ ਹੈ। ਇਹ ਤਿਉਹਾਰ ਸਾਲ ਬਾਅਦ ਆਪਣੇ ਕੋਲ ਆਉਂਦਾ ਹੈ ਤੇ ਦੁਨੀਆ ਇਸ ਤਿਉਹਾਰ ਨੂੰ ਮਨਾਉਂਦੀ ਹੈ, ਕੋਈ ਕਿਸੇ ਰੰਗ ਦੇ ਵਿੱਚ, ਕੋਈ ਕਿਸੇ ਰੰਗ ਦੇ ਵਿੱਚ। ਗੁਰੂ ਪਿਆਰ ਵਾਲਿਓ, ਰਾਵਣ ਜਿਹੜਾ ਸੀ, ਰਾਵਣ ਇੱਕ ਗਿਆਤਾ ਸੀ ਚਾਰ ਵੇਦ ਦਾ। ਰਾਵਣ ਇੱਕ ਬਹੁਤ ਵੱਡਾ ਗਿਆਨਵਾਨ ਸੀ, ਪਰ ਆਖਰਕਾਰ ਉਹਦੇ ਵਿੱਚ ਜਿਹੜੀ ਕਿ ਅੱਜ ਹਰ ਇੱਕ ਦੇ ਵਿੱਚ ਹੈ, ਹਉਮੈ ਤੇ ਹੰਕਾਰ ਵਾਲੀ ਇਹ ਇੱਕ ਵਸਤੂ ਸੀ ਉਸ ਸਰੀਰ ਦੇ ਵਿੱਚ, ਜਿਸ ਨੇ ਰਾਵਣ ਨੂੰ ਅਰਸ਼ਾਂ ਤੋਂ ਫਰਸ਼ ਤੇ ਲੈ ਆਂਦਾ।
ਮੈਂ ਜੇ ਰਾਵਣ ਦੇ ਬੈਕਗ੍ਰਾਉਂਡ ਦੀ ਗੱਲ ਕਰਾਂ ਤਾਂ ਰਾਵਣ ਵਰਗਾ ਕੋਈ ਧਰਮਾਤਮਾ ਨਹੀਂ ਇਸ ਦੁਨੀਆ ਦੇ ਉੱਤੇ ਹੋਇਆ। ਰਾਵਣ ਵਰਗਾ ਕੋਈ ਗਿਆਤਾ ਨਹੀਂ ਇਸ ਦੁਨੀਆ ਦੇ ਉੱਤੇ ਹੋਇਆ, ਜਿਹਦੇ ਚਾਰ ਵੇਦ ਜ਼ੁਬਾਨੀ ਕੰਠ ਸਨ, ਤੇ ਰਾਵਣ ਵਰਗਾ ਯੋਧਾ ਵੀ ਨਹੀਂ ਕੋਈ ਹੋਇਆ। ਤੇ ਜੇ ਇੱਥੇ ਮੈਂ ਕਹਿ ਲਵਾਂ ਗੁਰਬਾਣੀ ਦੇ ਤੱਥਾਂ ਦੇ ਆਧਾਰ ਤੇ, ਤੇ ਰਾਵਣ ਵਰਗਾ ਕੋਈ ਹੰਕਾਰੀ ਵੀ ਨਹੀਂ ਹੋਇਆ।
ਸੱਚ ਹੈ ਬਈ।
ਰਾਵਣ ਉਹਦਾ ਹੰਕਾਰ ਲੈ ਕੇ ਬੈਠ ਗਿਆ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕੇ ਲਿਆ ਕੇ। ਮਹਾਰਾਜ ਦੀ ਬਾਣੀ ਕਹਿੰਦੀ ਹੈ, ਮੂਰਖ ਰਾਵਣ ਕਿਆ ਲੈ ਗਿਆ, ਜਿਹਦੀ ਲੰਕਾ ਸੋਨੇ ਦੀ ਸੀ। ਦੁਨੀਆ ਦੇ ਉੱਤੇ ਕੋਈ ਐਸਾ ਪੀਰ ਪੈਗੰਬਰ ਔਲੀਆ ਨਹੀਂ ਜਿਹਦੀ ਲੰਕਾ ਸੋਨੇ ਦੀ ਹੋਵੇ। ਤੇ ਆਖਰਕਾਰ ਸਾਨੂੰ ਸਮਝਾਉਣ ਵਾਸਤੇ ਪਾਤਸ਼ਾਹ ਜੀ ਲਿਖਦੇ ਨੇ ਕਿ ਤੁਸੀਂ ਇਹ ਵੇਖੋ, ਜਿਹੜਾ ਐਡਾ ਵੱਡਾ ਦੁਨੀਆ ਦੇ ਉੱਤੇ ਜਿਹਦੀ ਲੰਕਾ ਸੋਨੇ ਦੀ ਸੀ, ਉਹ ਦੁਨੀਆ ਦੇ ਉੱਤੇ ਨਹੀਂ ਰਿਹਾ ਤੇ ਨਾਲ ਕੁਛ ਨਹੀਂ ਲੈ ਕੇ ਗਿਆ। ਤੇ ਤੁਸੀਂ ਕੀ ਲੈ ਜਾਵੋਗੇ? ਕੁਛ ਨਹੀਂ ਇਸ ਧਰਤੀ ਤੋਂ ਲੈ ਕੇ ਜਾਣਾ। ਇਹ ਜਿਹੜਾ ਸਰੀਰ ਹੈ, ਇਹ ਵੀ ਮਨੁੱਖ ਤੇਰਾ ਸਰੀਰ ਆਪਦਾ ਨਹੀਂ, ਇਹਨੇ ਵੀ ਤੈਨੂੰ ਜਵਾਬ ਦੇ ਦੇਣਾ ਹੈ, ਇਹਨੇ ਵੀ ਤੇਰੇ ਨਾਲ ਨਹੀਂ ਨਿਭਣਾ। ਤੇਰੀ ਸਵਾਸਾਂ ਰੂਪੀ ਪੂੰਜੀ ਉਹ ਕੱਲੀ ਆਈ ਤੇ ਕੱਲੀ ਨੇ ਜਾਣਾ ਹੈ। ਇਹ ਸਰੀਰ ਇੱਥੇ ਨਾਸ ਹੋ ਜਾਣਾ ਹੈ। ਜਿਹਦੇ ਬਾਬਤ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬਚਨ ਕਰਦੇ ਨੇ, ਮਾਟੀ ਮਾਟੀ ਹੋਈ ਏਕ, ਰੋਵਣ ਹਾਰੇ ਕੀ ਕਵਣ ਟੇਕ। ਕਹਿੰਦੇ ਇਹ ਮਿੱਟੀ ਹੈ ਤੇ ਆਖਰਕਾਰ ਇਹਨੇ ਮਿੱਟੀ ਹੋ ਜਾਣਾ ਹੈ। ਗੁਰੂ ਪਿਆਰ ਵਾਲਿਓ, ਅੱਜ ਉਹ ਦੁਸਹਿਰੇ ਦਾ ਤਿਉਹਾਰ ਸਿੱਖ ਸੰਗਤਾਂ ਮਨਾਉਂਦੀਆਂ ਆ ਰਹੀਆਂ ਨੇ ਤੇ ਅੱਜ ਉਹ ਦੁਸਹਿਰੇ ਦਾ ਤਿਉਹਾਰ ਮਨਾ ਰਹੀਆਂ ਨੇ। ਆਓ ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਉਸ ਰਹਿਬਰ ਦੀ ਗੱਲ ਕਰ ਜਾਵਾਂ, ਜਿਸ ਰਹਿਬਰ ਨੇ ਸਾਡੇ ਵਾਸਤੇ ਬੜਾ ਕੁਝ ਕੀਤਾ ਹੈ। ਅਨੇਕਾਂ ਦੁਨੀਆ ਦੇ ਪ੍ਰਚਾਰਕ, ਅਨੇਕਾਂ ਦੁਨੀਆ ਦੇ ਲੇਖਕ ਔਰ ਇਸ